ਸਤਿ ਸ਼੍ਰੀ ਅਕਾਲ, ਮੈਂ ਹਰਜਿੰਦਰ ਸਿੱਧੂ। ਅੱਜ ਦੀ ਗੱਲਬਾਤ ਇੱਕ ਬਹੁਤ ਅਹਿਮ ਵਿਸ਼ੇ ਨਾਲ ਸੰਬੰਧਿਤ। ਜਦੋਂ ਕੋਈ ਰੋਡ ਐਕਸੀਡੈਂਟ ਹੁੰਦਾ ਹੈ, ਹਾਦਸਾ ਹੁੰਦਾ ਹੈ, ਅਸੀਂ ਅ, ਰੋਜ਼ਾਨਾ ਜ਼ਿੰਦਗੀ ਦੇ ਵਿੱਚ ਵੇਖਦੇ ਹਾਂ, ਸੜਕ ਤੋਂ ਗੁਜ਼ਰ ਰਹੇ ਹਾਂ, ਕੋਈ ਐਕਸੀਡੈਂਟ ਹੋ ਜਾਂਦਾ, ਬਹੁਤ ਸਾਰੇ ਰਾਹਗੀਰ ਲੰਘ ਜਾਂਦੇ ਆ। ਕੁਝ ਹੁੰਦੇ ਨੇ ਜਿਨ੍ਹਾਂ ਨੂੰ ਫਿਕਰ ਹੁੰਦੀ ਹੈ ਵੀ ਜਿਹਦੇ ਸੱਟਾਂ ਲੱਗੀਆਂ ਨੇ, ਆਪਾਂ ਉਹਨੂੰ ਹਸਪਤਾਲ ਤੱਕ ਪਹੁੰਚਾਈਏ। ਇੱਕ ਸੌ ਅੱਠ ਨੰਬਰ ਆਪਾਂ ਡਾਇਲ ਕਰਦੇ ਹਾਂ। ਇੱਕ ਸੌ ਅੱਠ ਡਾਇਲ ਕਰਨ ਤੋਂ ਬਾਅਦ ਇੱਕ ਐਂਬੂਲੈਂਸ ਆਉਂਦੀ ਹੈ। ਉਸ ਐਂਬੂਲੈਂਸ ਦੇ ਵਿੱਚ ਕੀ ਕੀ ਫੈਸਿਲਿਟੀਆਂ ਹੁੰਦੀਆਂ ਨੇ, ਕੌਣ ਉਹਨੂੰ ਅ, ਅੱਗੇ ਰਨ ਕਰ ਰਿਹਾ, ਕੀ ਸਾਰਾ ਉਹ ਪ੍ਰੋਜੈਕਟ ਹੈ। ਅ, ਉਸ ਤੋਂ ਬਾਅਦ ਬਹੁਤ ਸਾਰੇ ਲੋਕਾਂ ਦੇ ਮਨ ਦੇ ਵਿੱਚ ਕੁਝ ਭੁਲੇਖੇ ਹੁੰਦੇ ਨੇ ਕਿ ਜੇਕਰ ਅਸੀਂ ਇੱਕ ਸੌ ਅੱਠ ਤੇ ਕਾਲ ਕਰਾਂਗੇ, ਉਸ ਤੋਂ ਬਾਅਦ ਫਿਰ ਸਾਡਾ ਨੰਬਰ ਚਲਾਇਆ ਜਾਣਾ, ਪੁਲਿਸ ਇਨਕੁਆਇਰੀਜ਼ ਦੇ ਵਿੱਚ ਵੀ ਸਾਨੂੰ ਚੱਕਰ ਮਾਰਨੇ ਪੈਣਗੇ। ਬਹੁਤ ਸਾਰੀਆਂ ਜਿਹੜੀਆਂ ਗਲਤ ਧਾਰਨਾਵਾਂ ਨੇ। ਅੱਜ ਦੀ ਗੱਲਬਾਤ ਇੱਕ ਸੌ ਅੱਠ ਐਂਬੂਲੈਂਸ ਦੇ ਆਲੇ ਦੁਆਲੇ ਹੀ ਘੁੰਮੇਗੀ। ਅੱਜ ਅ, ਸਾਡੇ ਨਾਲ ਜੁੜੇ ਨੇ ਸਪੈਸ਼ਲੀ Dr. Neha Mandal ਜੀ, ਜਿਹੜੇ ਕਿ ਇੱਕ ਸੌ ਅੱਠ ਜਿਹੜੀ ਐਂਬੂਲੈਂਸ ਸੇਵਾਵਾਂ ਨੇ, ਉਹਨਾਂ ਦੇ ਪੰਜਾਬ ਰੀਜਨ ਦੇ ਹੈੱਡ ਨੇ ਔਰ ਸਾਰਾ ਇਹ ਪ੍ਰੋਜੈਕਟ ਦੇਖ ਰਹੇ ਨੇ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ ਜੀ?
ਹਾਂਜੀ, ਵਧੀਆ।
ਅੱਜ ਅ, ਬਾਕੀ ਬਹੁਤ ਇੱਕ ਮੈਨੂੰ ਲੱਗ ਰਿਹਾ ਵੀ ਇੱਕ ਹਟਕੇ ਜੇ ਸਬਜੈਕਟ, ਰੂਟੀਨ ਦੇ ਵਿੱਚ ਅਸੀਂ ਪੋਲੀਟੀਕਲੀ ਗੱਲ ਜ਼ਿਆਦਾ ਕਰਦੇ ਹਾਂ ਜਾਂ ਹੋਰ ਵਿਸ਼ਿਆਂ ਦੇ ਉੱਪਰ, ਹੈਲਥ ਨਾਲ ਰਿਲੇਟਡ ਗੱਲਬਾਤ ਹੈ। ਔਰ ਅਸੀਂ ਵੀ ਆਪਣੀ ਲਾਈਫ ਦੇ ਵਿੱਚ ਵੀ ਬਹੁਤ ਵਾਰੀ ਵੇਖਿਆ ਕਿ ਰੋਡ ਐਕਸੀਡੈਂਟ ਸਾਨੂੰ ਕਿਤੇ ਨਾ ਕਿਤੇ ਮਿਲਦੇ ਰਹਿੰਦੇ ਆ। ਬਹੁਤ ਵਾਰ ਜ਼ਿੰਦਗੀ 'ਚ ਇਗਨੋਰ ਵੀ ਕੀਤੇ ਹੋਣਗੇ, ਬਹੁਤ ਲੋਕ ਇਗਨੋਰ ਕਰਦੇ ਆ। ਇੱਕ ਸੌ ਅੱਠ ਸੇਵਾ ਬਾਰੇ ਸਾਨੂੰ ਥੋੜਾ ਆਪਣੇ ਸ਼ਬਦਾਂ 'ਚ ਦੱਸੋ।
ਇਹ ਪੰਜਾਬ ਦੀ ਬੜੀ ਅ, ਜਿਹੜੇ ਸਾਡੇ ਗਵਰਨਮੈਂਟ ਨੇ ਬੜਾ ਅੱਛਾ ਪ੍ਰੋਗਰਾਮ ਸਟਾਰਟ ਕੀਤਾ ਹੈ, ਐਂਬੂਲੈਂਸ ਫੈਸਿਲਿਟੀ ਜਿਹੜੀ ਪ੍ਰੋਵਾਈਡ ਕਰਦੇ ਨੇ।
ਜੀ। ਹੂੰ।
ਇਹ ਫ੍ਰੀ ਸੇਵਾ ਹੈਗੀ ਹੈ।
ਹੂੰ।
ਜਿਹੜੀ ਇਹ ਅੱਠ ਸੌ ਐਂਬੂਲੈਂਸ, ਇੱਕ ਸੌ ਅੱਠ ਐਂਬੂਲੈਂਸ ਹੈਗੀ ਹੈ, ਇਹ ਗਵਰਨਮੈਂਟ ਹਸਪੀਟਲ ਦੇ ਵਿੱਚ ਡਰੋਪ ਕਰਦੀ ਹੈ।
ਜੀ।
ਇਹ ਚਾਹੇ ਰੋਡ 'ਤੇ ਹੋਵੇ ਜਾਂ ਕੋਈ ਮੈਡੀਕਲ ਕੰਡੀਸ਼ਨ, ਅਸੀਂ ਘਰੋਂ ਵੀ ਰਿਸੀਵ ਕਰਦੇ ਪੇਸ਼ੈਂਟ ਨੂੰ ਕਿ ਕਿਸੇ ਨੂੰ ਕਿਸ ਕਿਤੇ ਪਹੁੰਚਾਉਣਾ ਹੈ ਤਾਂ, ਜਾਂ ਪੇਸ਼ੈਂਟ ਕੋਈ ਹਸਪੀਟਲ ਤੋਂ ਦੂਜੇ ਹਸਪੀਟਲ ਤੱਕ ਲੈ ਕੇ ਜਾਣਾ ਹੈ ਤਾਂ ਵੀ ਅਸੀਂ ਇੱਕ ਸੌ ਅੱਠ ਨੂੰ ਕਾਲ ਕਰਕੇ ਲੈ ਕੇ ਜਾ ਸਕਦੇ।
ਹੂੰ। ਜੀ। ਜੀ।
ਇਹ ਟੋਟਲੀ ਫ੍ਰੀ ਸੇਵਾ ਹੈਗੀ ਹੈ।
ਹੂੰ।
ਇਨ ਐਨੀ ਕੇਸ ਲਾਈਕ ਕੋਈ ਵੀ ਅ, ਰਸਤੇ 'ਚ ਕੋਈ ਐਕਸੀਡੈਂਟ ਹੋ ਗਿਆ ਹੈ, ਕੋਈ ਵੀ ਫੋਨ ਕਰਕੇ ਬੁਲਾ ਸਕਦਾ ਹੈ ਇੱਕ ਸੌ ਅੱਠ ਨੂੰ।
ਜੀ।
ਉਹ ਫਿਰ ਜਿੱਦਾਂ ਹੀ ਐਂਬੂਲੈਂਸ ਪਹੁੰਚਦੀ ਹੈ, ਉਹ ਸਾਡੀ ਜ਼ਿੰਮੇਵਾਰੀ ਹੋ ਜਾਂਦੀ ਹੈ, ਸਾਡਾ ਕੰਮ ਹੋ ਜਾਂਦਾ ਹੈ ਕਿ ਹਾਂ, ਪੇਸ਼ੈਂਟ ਨੂੰ ਹਸਪੀਟਲ ਤੱਕ ਲੈ ਕੇ ਜਾਣਾ ਹੈ। ਜਿੰਨੀ ਵੀ ਫਸਟ ਏਡ ਦੀ ਚੀਜ਼ਾਂ ਨੇ, ਟਰੀਟਮੈਂਟ ਹੈਗਾ, ਪ੍ਰਾਇਮਰੀ ਟਰੀਟਮੈਂਟ ਅਸੀਂ ਕੋਸ਼ਿਸ਼ ਕਰਦੇ ਹਾਂ ਐਂਬੂਲੈਂਸ ਦੇ ਵਿੱਚ ਦੇ ਸਕੀਏ।
ਜੀ। ਜੀ।
ਰੈਸਟ ਹਸਪੀਟਲ ਜਾ ਕੇ ਉਹਦੀ ਮੇਨ ਟਰੀਟਮੈਂਟ ਹੁੰਦੀ ਹੈ। ਰਸਤੇ ਦੇ ਵਿੱਚ ਜੇ ਪੇਸ਼ੈਂਟ ਕੋਈ ਕ੍ਰਿਟੀਕਲ ਹੋ ਜਾਂਦਾ ਹੈ, ਤਾਂ ਜੇ ਪ੍ਰਾਈਵੇਟ ਹਸਪੀਟਲ ਪੈ ਰਿਹਾ ਹੈ, ਪੇਸ਼ੈਂਟ ਕ੍ਰਿਟੀਕਲ ਹੈਗਾ, ਤਾਂ ਅਸੀਂ ਉਹ ਵੀ ਡਰੋਪ ਕਰ ਸਕਦੇ ਹਾਂ।
ਹੂੰ। ਹੂੰ।
ਬਟ ਜੇ ਕਹੀਏ ਕਿ ਕਾਲ ਕਰਕੇ ਕਿ ਅਸੀਂ ਪ੍ਰਾਈਵੇਟ ਹਸਪੀਟਲ ਜਾਣਾ ਹੈ, ਉਹ ਫੈਸਿਲਿਟੀ ਸਾਡੀ ਗਵਰਨਮੈਂਟ ਨਹੀਂ ਪ੍ਰੋਵਾਈਡ ਕਰਦੀ ਹੈ। ਜੇ ਪ੍ਰਾਈਵੇਟ ਹਸਪੀਟਲ ਜਾਣਾ ਤਾਂ ਉਹਦੇ ਲਈ ਫਿਰ ਪ੍ਰਾਈਵੇਟ ਐਂਬੂਲੈਂਸ ਹੈਗੀ ਹੈ।
ਹੂੰ।
ਗਵਰਨਮੈਂਟ ਲਈ ਬੇਸ਼ੱਕ ਇਹ ਫ੍ਰੀ ਸੇਵਾ ਚਲਾਈ ਗਈ ਹੈ।
ਐਟ ਪ੍ਰੈਜ਼ੈਂਟ ਸਰਕਾਰ ਕੋਲ ਪੂਰੇ ਪੰਜਾਬ ਦੇ ਵਿੱਚ, ਤੁਸੀਂ ਪੂਰਾ ਰੀਜਨ ਦੇਖ ਰਹੇ ਹੋ, ਕਿੰਨੀਆਂ ਐਂਬੂਲੈਂਸਸ ਨੇ?
ਟੋਟਲ is three fifty six, ਜਿਹਦੇ ਵਿੱਚ ਪੱਚੀ ਐਂਬੂਲੈਂਸ ਜਿਹੜੇ ਹੈਗੇ ਉਹ ਐਡਵਾਂਸ ਲਾਈਫ ਸਪੋਰਟ ਐਂਬੂਲੈਂਸਸ ਨੇ।
ਜੀ। ਹੂੰ।
ਰੈਸਟ ਜਿਹੜੇ ਹੈਗੇ ਉਹ basic life support B L S ਹੈਗੀ ਹੈ, ਉਹ 'ਚ ਬੇਸਿਕ ਟਰੀਟਮੈਂਟ ਅਸੀਂ ਦੇ ਪਾਉਂਦੇ ਹੈ।
ਹੂੰ। ਜੀ।
ਬਟ ਜਿਹੜਾ ਇਹ ਐਡਵਾਂਸ ਲਾਈਫ ਸਪੋਰਟ ਹੈ, ਉਹ 'ਚ ਵੈਂਟੀਲੇਟਰਸ ਵਗੈਰਾ ਸਾਰੇ ਪ੍ਰੈਜ਼ੈਂਟ ਹੈਗੀ ਹੈ। ਕਿਸੇ ਨੂੰ ਇੰਟੂਬੇਟ ਕਰਕੇ ਲੈ ਕੇ ਜਾਣਾ ਹੈ, ਉਹ ਵੀ ਫੈਸਿਲਿਟੀ ਹੈਗੀ।
ਹੂੰ।
ਉਹਦੇ ਵਿੱਚ twenty four seven doctor available ਹੈਗੇ ਨੇ ਐਂਬੂਲੈਂਸ ਦੇ ਵਿੱਚ ਹੀ, ਉਹ ਸਰਕਾਰ ਪ੍ਰੋਵਾਈਡ ਕਰ ਰਹੀ ਹੈ ਸਾਡੀ।
ਜੀ। ਹੂੰ।
ਈ ਐਮ ਟੀ ਸਾਡੇ ਵੈਲ ਟ੍ਰੇਨਡ ਹੈਗੇ ਹੈ, ਪ੍ਰੋਪਰ ਟਰੀਟਮੈਂਟ ਲੈ ਕੇ ਜਾਂਦੇ ਹੈ।
ਜੀ।
ਲੌਂਗ ਡਿਊਰੇਸ਼ਨ ਜਿਹੜਾ ਹੈਗਾ ਟਰੀਟਮੈਂਟ, ਸੌਰੀ, ਟਰੈਵਲ ਜਿਹੜਾ ਅਸੀਂ ਉਹ ਵੀ ਕਵਰ ਕਰਦੇ ਹੈ ਤਾਂ ਕਿ ਪੇਸ਼ੈਂਟ ਸੇਫਲੀ ਹਸਪੀਟਲ ਪਹੁੰਚ ਸਕੇ।
ਹੂੰ। ਜਦੋਂ ਕੋਈ ਨਾ ਫੋਨ ਕਰਦਾ ਐਂਬੂਲੈਂਸ ਨੂੰ, ਨੋ ਡਾਊਟ ਜਲਦੀ ਉਹ ਆ ਜਾਂਦੀ ਆ, ਪਰ ਉਸ ਤੋਂ ਬਾਅਦ ਬਹੁਤ ਸਾਰੇ ਲੋਕਾਂ ਦੀ ਇੱਕ ਹੁੰਦੀ ਆ, ਮੈਨੂੰ ਮਤਲਬ ਜਿਹੜੇ ਉਹਨਾਂ ਦੇ ਵਿਊ ਮਿਲੇ ਨੇ ਕਿ ਉਹਨਾਂ ਦਾ ਨੰਬਰ ਪੁਲਿਸ ਉਸ ਦੇ ਵਿੱਚ ਚਲਾ ਜਾਂਦਾ, ਫਿਰ ਪੁਲਿਸ ਬਾਅਦ 'ਚ ਉਹਨਾਂ ਨੂੰ ਕਾਲ ਕਰਦੀ ਆ ਵੀ ਤੁਸੀਂ ਐਂਬੂਲੈਂਸ ਬੁਲਾਈ ਸੀ, ਆ ਉੱਥੋਂ ਤੁਸੀਂ ਰਾਹਗੀਰ ਉਠਾਇਆ, ਤੁਸੀਂ ਉਹਦੇ ਘਰ ਦੇ ਮੈਂਬਰ ਬੋਲਦੇ ਹੋ ਜਾਂ ਕੌਣ ਬੋਲਦੇ ਹੋ। ਬਾਅਦ ਦੇ ਵਿੱਚ ਜਿਹੜਾ ਹੈਗਾ ਉਹਨਾਂ ਨੂੰ ਜਿਹੜਾ ਇਹ ਕਿਹਾ ਜਾਂਦਾ, ਹਾਂਜੀ ਤੁਸੀਂ ਥੋੜ੍ਹਾ ਆਓ, ਸਾਨੂੰ ਇਹਦੇ ਬਾਰੇ ਹੋਰ ਦੱਸੋ, ਜਦ ਕਿ ਲੋਕ ਇਸ ਤੋਂ ਥੋੜ੍ਹਾ ਜਿਹਾ ਪਾਸਾ ਵੱਟਦੇ ਜਾਂ ਡਰਦੇ ਆ। ਇਹ ਇਸ ਤਰ੍ਹਾਂ ਹੁੰਦਾ।
ਸਰ, ਜੇ ਪੁਲਿਸ ਕਾਲ ਕਰ ਰਹੀ ਹੈ, ਉਹ ਜਸਟ ਫੋਰ ਇਨਕੁਆਇਰੀ ਹੈ, That's it.
ਹੂੰ।
ਉਹਦਾ ਇਹ ਕੋਈ ਹੈ ਨਹੀਂ ਕਿ ਉਹਨਾਂ ਦਾ ਇੱਕ ਕੇਸ ਉਹਨਾਂ ਨਾਲ ਜੁੜ ਗਿਆ, ਇੱਦਾਂ ਨਹੀਂ ਹੈ।
ਹੂੰ।
ਉਹ ਕਾਲ ਲਈ ਹੁੰਦਾ ਅਤੇ ਇੱਕ ਸੌ ਅੱਠ ਇੱਕ ਵਾਰੀ ਜੇ ਕਾਲ ਕਰਦੀ ਹੈ, ਨੰਬਰ ਜਾਂਦਾ ਹੈ। ਜੇ ਇੱਕ ਸੌ ਅੱਠ ਕਾਲ ਕਰ ਰਹੀ ਹੈ, ਉਹ ਫੀਡਬੈਕ ਲਈ ਫੋਨ ਕਰਦੀ ਹੈ ਕਿ ਤੁਸੀਂ ਜਦ ਬੁਲਾਇਆ ਤਾਂ ਟਾਈਮ ਸਿਰ ਪਹੁੰਚੀ ਹੈ, ਸੋ that ਅਸੀਂ ਆਪਣੀ ਸਰਵਿਸ ਹੋਰ ਵਧੀਆ ਕਰ ਸਕੇ, ਪੋਜ਼ੀਟਿਵ ਅਤੇ ਨੈਗੇਟਿਵ ਫੀਡਬੈਕ ਸਾਨੂੰ ਮਿਲ ਸਕੇ।
ਹੂੰ। ਹੂੰ। ਹੂੰ।
ਇਹ ਕਾਰਨ ਹੈ।
ਅੱਛਾ, ਇਹਦੇ ਚਾਰਜਸ ਕੀ ਹੁੰਦੇ ਨੇ?
ਇਹ ਫ੍ਰੀ ਸਰਵਿਸ ਹੈ ਸਰ।
ਮੰਨ ਲਓ ਮਤਲਬ ਜਿੱਥੇ ਕਿਤੇ ਐਕਸੀਡੈਂਟ ਹੋ ਗਿਆ, ਉੱਥੇ ਤਾਂ ਸਰਵਿਸ ਫ੍ਰੀ ਆ। ਮੰਨ ਲਓ ਕਿਸੇ ਨੂੰ ਇੱਕ ਹਸਪੀਟਲ ਤੋਂ ਦੂਸਰੇ ਹਸਪੀਟਲ ਰੈਫਰ ਕਰਨਾ, ਉਹ ਵੀ ਫ੍ਰੀ ਹੈ।
ਉਹ ਵੀ ਟੋਟਲੀ ਟੋਟਲੀ ਫ੍ਰੀ ਸਰ। ਜੇ ਹਸਪੀਟਲ ਸਰਕਾਰੀ ਹੈ, ਗਵਰਨਮੈਂਟ ਟੂ ਗਵਰਨਮੈਂਟ ਜਾ ਰਿਹਾ ਹੈ, ਟੋਟਲੀ ਫ੍ਰੀ ਹੈ।
ਹੂੰ। ਹੂੰ। ਹੂੰ।
ਪ੍ਰਾਈਵੇਟ ਅਸੀਂ ਨਹੀਂ ਐਂਟਰਟੇਨ ਕਰਦੇ।
ਓਕੇ।
ਜੇ ਕੋਈ ਕੰਡੀਸ਼ਨ ਡਿਟੋਰੇਟ ਕਰ ਗਈ ਪੇਸ਼ੈਂਟ ਦੀ, ਲਾਈਕ ਹੁਣੇ ਪੇਸ਼ੈਂਟ ਨੂੰ ਰਿਸੀਵ ਕੀਤਾ ਹੈ ਗਵਰਨਮੈਂਟ ਹਸਪੀਟਲ ਤੋਂ ਅਤੇ ਉਹ ਰੈਫਰ ਹੋ ਰਿਹਾ ਕਿਸੇ ਹੋਰ ਗਵਰਨਮੈਂਟ ਹਸਪੀਟਲ ਤੋਂ, ਅਤੇ ਜਿਹੜਾ ਟਰੈਵਲਿੰਗ ਡਿਸਟੈਂਸ ਹੈ ਉਹਦੇ ਵਿੱਚ ਕਿਸੇ ਦੀ ਕੰਡੀਸ਼ਨ ਖਰਾਬ ਹੋ ਗਈ ਹੈ, ਵਿੱਚ ਜੇ ਖਰਾਬ ਹੋਈ ਹੈ, ਕ੍ਰਿਟੀਕਲ ਹੋ ਗਿਆ ਹੈ, ਉਹ ਫਿਰ ਸਾਨੂੰ ਕਾਲ ਆਉਂਦੀ ਹੈ ਕਿ ਹਾਂਜੀ, ਇਹ ਪੇਸ਼ੈਂਟ ਖਰਾਬ ਹੋ ਰਿਹਾ ਸਾਡਾ, ਡਿਟੋਰੇਟ ਕਰ ਰਿਹਾ ਹੈ, ਮੈਡੀਕਲ ਟਰੀਟਮੈਂਟ ਦੀ ਅਰਜੈਂਟਲੀ ਲੋੜ ਹੈ, ਤਾਂ ਫਿਰ ਅਸੀਂ ਕੋ ਕਾਲ 'ਤੇ ਇਨਵੈਸਟੀਗੇਟ ਕਰਕੇ, ਸਾਰੀ ਗੱਲਾਂ ਪੁੱਛ ਕੇ ਐਂਡ then ਅਸੀਂ ਡਰੋਪ ਕਰਾ ਸਕਦੇ ਹੈ ਪ੍ਰਾਈਵੇਟ ਦੇ ਵਿੱਚ।
ਹੂੰ। ਹੂੰ। ਹੂੰ।
ਪੇਸ਼ੈਂਟ ਦੀ ਕੰਡੀਸ਼ਨ ਉੱਤੇ ਡਿਪੈਂਡ ਕਰਦਾ।
ਜਿਹੜਾ ਸਟਾਫ ਹੁੰਦਾ ਐਂਬੂਲੈਂਸ ਦੇ ਵਿੱਚ, ਕਿੰਨਾ ਸਟਾਫ ਹੁੰਦਾ ਜੀ?
ਹਰ ਐਂਬੂਲੈਂਸ 'ਚ ਇੱਕ ਈ ਐਮ ਟੀ ਹੁੰਦਾ, ਇੱਕ ਪਾਇਲਟ ਹੁੰਦਾ ਅਤੇ ਇਹ ਸ਼ਿਫਟ ਦੇ ਵਿੱਚ ਚੇਂਜ ਹੁੰਦੇ ਰਹਿੰਦੇ ਆ।
ਜੀ। ਜੀ। ਜੀ।
ਇੱਦਾਂ।
ਇਹਨਾਂ ਨੂੰ ਕੋਈ ਉੱਦਾਂ ਕੋਈ ਜਿਵੇਂ ਕੋਈ ਕਿਸੇ ਐਮਰਜੈਂਸੀ ਹਾਲਾਤਾਂ ਦੇ ਵਿੱਚ ਕੋਈ ਸੀ ਪੀ ਆਰ ਦੇਣੀ ਪਵੇ ਜਾਂ ਕੋਈ ਉਸ ਤਰ੍ਹਾਂ ਦੀ ਕੋਈ ਟ੍ਰੇਨਿੰਗ ਇਹਨਾਂ ਦੀ ਹੁੰਦੀ ਹੈ?
ਇਹ ਫੁੱਲੀ ਟ੍ਰੇਨਡ ਹੁੰਦੇ ਨੇ ਸੀ ਪੀ ਆਰ ਲਈ, ਫਸਟ ਏਡ ਲਈ, ਬੇਸਿਕ ਲਾਈਫ ਸਪੋਰਟ ਦਾ ਪੂਰਾ ਇਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ ਬਕਾਇਦਾ।
ਹੂੰ ਹੂੰ
ਉਹ ਟ੍ਰੇਨਿੰਗ ਮੇਰੇ ਅੰਡਰ ਹੀ ਹੁੰਦੀ ਹੈ।
ਜੀ।
ਮੇਰੇ ਨਾਲ ਹੋਰ ਵੀ ਮੇਰੇ ਸਬਕੋਆਰਡੀਨੇਟਸ ਹੈਗੇ ਨੇ, ਉਹ ਮੇਰੀ ਹੈਲਪ ਕਰਦੇ ਹੈ ਅਤੇ ਅਸੀਂ ਵਿਦਆਊਟ ਟ੍ਰੇਨਿੰਗ ਪੇਸ਼ ਈ ਐਮ ਟੀਜ਼ ਨੂੰ ਨਹੀਂ ਔਨ ਬੋਰਡ ਲੈ ਸਕਦੇ ਹੈ। ਇਹਨਾਂ ਨੂੰ ਇੱਕ ਸਰਟੀਫਿਕੇਸ਼ਨ ਦਿੱਤੀ ਜਾਂਦੀ ਈ ਐਮ ਟੀਜ਼ ਦੀ, ਸੀ ਪੀ ਆਰ ਕਿੱਦਾਂ ਦੇਣਾ ਹੈ, ਫਸਟ ਏਡ ਦੇ ਵਿੱਚ ਕੀ ਕੀ ਆਉਂਦਾ, ਡਰੈਸਿੰਗ ਕਿੱਦਾਂ ਕਰਨੀ ਹੈ, ਕੋਈ ਟਿਊਬ ਵੀ ਪਾਉਣ ਦੀ ਲੋੜ ਪੈ ਗਈ ਫਸ ਔਰ ਓਰੋਫੈਰਿੰਜੀਅਲ ਏਅਰਵੇ ਜਾਂ laryngo airway, these kind of airway ਸਾਡੀ ਏਅਰਵੇ ਨੂੰ ਓਪਨ ਕਰਨ ਲਈ ਯੂਜ਼ ਹੁੰਦਾ ਹੈ ਫਸਟ ਏਡ ਦੇ ਵਿੱਚ।
ਜੀ। ਹੂੰ ਹੂੰ
ਨਾਲ ਦੇ ਨਾਲ ਸਿੰਪਟਮਸ ਦੱਸੇ ਜਾਂਦੇ, ਕਿਹੜੀ ਬਿਮਾਰੀ ਦੇ ਕੀ ਸਿੰਪਟਮ ਹੈਗੇ, ਤੁਸੀਂ ਪਹਿਚਾਨੋਗੇ ਕਿੱਦਾਂ, ਲੱਛਣ ਕੀ ਹੈਗੇ ਕਿਸ ਬਿਮਾਰੀ ਦੇ, ਉਹ ਦੇਖਦੇ ਹੈ।
ਹੂੰ
ਅਤੇ ਨਾਲ ਦੇ ਨਾਲ ਜੇ ਕੁਛ ਨਹੀਂ ਸਮਝ ਆ ਰਿਹਾ, ਕੋਈ ਦਵਾਈ ਪੁੱਛਣੀ ਉਹਨਾਂ ਨੇ, ਤਾਂ ਉਹ ਮੈਨੂੰ ਕਾਲ 'ਤੇ ਲੈ ਲੈਂਦੇ ਨੇ ਅਤੇ ਅਸੀਂ ਉਹਦਾ ਟੈਲੀ ਕੰਸਲਟੇਸ਼ਨ ਨਾਲ ਦੇ ਨਾਲ ਦੇ ਦਿੰਦੇ ਹਾਂ।
ਅੱਜ ਤੁਸੀਂ ਇੱਥੇ ਸੈਸ਼ਨ ਕਰ ਰਹੇ ਸੀ, ਮੈਂ ਵੇਖ ਰਿਹਾ ਸੀਗਾ ਕਿ ਸਟੂਡੈਂਟਸ ਸਵਾਲ ਜਵਾਬ ਬਹੁਤ ਕਰ ਰਹੇ ਸੀ।
ਯੈਸ,
ਤੁਹਾਨੂੰ ਕਿਸ ਤਰ੍ਹਾਂ ਦੇ ਰਿਹਾ ਸੈਸ਼ਨ?
ਕਾਫੀ ਇੰਟਲੈਕਚੁਅਲ ਸੀਗਾ। ਕਾਫੀ ਬੱਚਿਆਂ ਨੂੰ ਮੈਂ ਦੇਖਿਆ ਕਿ ਕਾਫੀ ਇੰਟਰਸਟਿੰਗ ਹੈ, ਕਾਫੀ ਇੰਟਰਸਟ ਲੈ ਕੇ ਸੁਣ ਰਹੇ ਸੀ। ਜਿਹੜੇ ਉਹਨਾਂ ਦੇ ਡਾਊਟ ਸੀ ਵੀ, ਉਹ ਵੀ ਵੈਲਿਡ ਸੀਗੇ। ਸਹੀ ਲੱਗਿਆ ਕਿ ਹਾਂ, ਬੱਚੇ ਇੰਟਰਸਟ ਲੈ ਕੇ ਸੁਣਨਾ ਸੁਣ ਰਹੇ ਨੇ ਅਤੇ ਪੁੱਛ ਰਹੇ ਨੇ।
ਹੂੰ ਹੂੰ
ਲਾਈਕ ਇੰਡੀਆ 'ਚ ਲੋਕੀ ਲੋਕਾਂ ਨੂੰ ਬਿਮਾਰੀਆਂ ਬਾਰੇ ਪੂਰਾ ਪਤਾ ਹੈ ਕਿ ਇਹ ਬਿਮਾਰੀ ਹੈ, ਇਹ ਬਿਮਾਰੀ, ਉਹ ਬਿਮਾਰੀ ਹੈ, ਬਟ ਉਸ ਬਿਮਾਰੀਆਂ 'ਚ ਕਰਨਾ ਕੀ ਹੈ, ਫਸਟ ਏਡ ਕੀ ਹੁੰਦਾ ਹੈ, ਉਹਦੇ ਵਿੱਚ ਅਸੀਂ ਬੰਦਿਆਂ ਨੂੰ ਕਿੱਦਾਂ ਬਚਾ ਸਕਦੇ ਹੈ।
ਹੂੰ ਹਾਂ
ਜੇ ਸਾਨੂੰ ਜ਼ਿਆਦਾਤਰ ਕੁ ਮਤਲਬ ਜ਼ਿਆਦਾ ਨਹੀਂ ਵੀ ਆਉਂਦਾ, ਬਟ ਅਸੀਂ ਜੇ ਫਸਟ ਏਡ ਦੇ ਦਈਏ ਨਾ ਪੇਸ਼ੈਂਟ ਨੂੰ, ਤਾਂ ਅਸੀਂ ਕੁਝ ਸਮਾਂ ਦੇ ਸਕਦੇ ਉਹਨੂੰ, ਉਹਦੇ ਨਾਲ ਉਹ ਹੋਸਪਿਟਲ ਪਹੁੰਚ ਕੇ ਉਹਨੂੰ ਟਰੀਟਮੈਂਟ ਮਿਲ ਸਕਦਾ, ਉਸ ਉਹਦੀ ਅਸੀਂ ਜਾਨ ਬਚਾ ਸਕਦੇ ਹਾਂ।
ਹੂੰ ਹੂੰ ਹੂੰ
ਫਸਟ ਏਡ ਦੀ ਇਹ ਅਹਿਮੀਅਤ ਹੈਗੀ ਹੈ।
ਜੀ। ਅੱਜ ਬੱਚਿਆਂ ਨੇ ਫਿਰ ਪ੍ਰੈਕਟਿਸ ਕੀਤੀ, ਥੋੜਾ ਸਿੱਖਿਆ?
ਹਾਂਜੀ, ਸੀ ਪੀ ਆਰ ਦਾ ਸਿਖਾਇਆ ਸੀ। ਸੀ ਪੀ ਆਰ ਜ਼ਰੂਰੀ ਨਹੀਂ ਹੈ ਕਿ ਇੱਕ ਡਾਕਟਰ ਅਤੇ ਇੱਕ ਨਰਸ ਹੀ ਦੇ ਸਕਦਾ ਹੈ ਜਾਂ ਕੋਈ ਈ ਐਮ ਟੀ ਦੇ ਸਕਦਾ ਹੈ।
ਹਾਂ ਹਾਂ ਹੂੰ
ਇਹ ਆਮ ਜਨਤਾ ਲਈ ਹੈਗੀ ਹੈ। ਸੀ ਪੀ ਆਰ ਕੋਈ ਵੀ ਦੇ ਸਕਦਾ ਹੈ। ਇਹ ਬਸ ਟੈਕਨੀਕ ਆਉਣੀ ਚਾਹੀਦੀ ਹੈ।
ਹੂੰ
ਜੇ ਸਾਨੂੰ ਟੈਕਨੀਕ ਆ ਗਈ, ਅਸੀਂ ਕਿਸੇ ਦੀ ਜਾਨ ਬਚਾ ਸਕਦੇ ਹਾਂ।
ਸੀ ਪੀ ਆਰ ਤਾਂ ਆਪਣੇ ਆਪ ਦੇ ਵਿੱਚ ਇੱਕ ਬਹੁਤ ਵਧੀਆ ਇੱਕ ਵਿਧੀ ਹੈ। ਮੈਂ ਐਨ ਡੀ ਆਰ ਐਫ ਦਾ ਇੱਕ ਕੈਂਪ ਲਗਾਇਆ, ਐਨ ਡੀ ਆਰ ਐਫ ਦੀ ਟ੍ਰੇਨਿੰਗ ਦੇ ਦੌਰਾਨ ਵੀ ਸਾਨੂੰ ਸਿਖਾਇਆ ਗਿਆ ਸੀ।
ਓਕੇ ਓਕੇ ਓਕੇ
ਪਰ ਚਲੋ ਹੁਣ ਇਸ ਫੀਲਡ ਦੇ ਵਿੱਚ ਆ ਗਏ ਹਾਂ, ਕੁਝ ਗੱਲਾਂ ਭੁੱਲ ਗਏ ਹਾਂ, ਪਰ ਮੋਟੀਆਂ-ਮੋਟੀਆਂ ਯਾਦ ਨੇ ਵੀ ਅਨਫੋਰਚੂਨੇਟਲੀ ਕਿਤੇ ਰੋਡ ਤੇ ਇਸ ਤਰ੍ਹਾਂ ਦਾ ਹੋ ਜੇ ਤਾਂ ਉਹਨੂੰ ਕਿੱਦਾਂ ਬਚਾਉਣਾ ਆ। ਬਹੁਤ ਵਧੀਆ ਇੱਕ ਤਕਨੀਕ ਹੈ, ਮੇਰੇ ਖਿਆਲ ਦੇ ਵਿੱਚ ਸਿਵਲ 'ਚ ਹਰ ਬੰਦੇ ਨੂੰ ਸਿੱਖਣੀ ਚਾਹੀਦੀ ਹੈ ਇਹ।
ਡੈਫੀਨੇਟਲੀ।
ਜੀ।
ਇਹ ਆਮ ਜਨਤਾ ਵੀ ਸਿੱਖੇ ਤਾਂ ਬਹੁਤ ਅੱਛੀ ਗੱਲ ਹੈ।
ਹੂੰ
ਅਸੀਂ ਰਾਹ ਚੱਲਦੇ ਕਿਸੇ ਨੂੰ ਵੀ ਬਚਾ ਸਕਦੇ ਹੈ, ਕਿਉਂਕਿ ਇਹ ਬਹੁਤ ਕਾਮਨ ਬਿਮਾਰੀ ਹੋ ਗਈ ਹੈ। ਕਾਰਡੀਅਕ ਅਰੈਸਟ ਦੇ ਕੇਸਿਸ ਤੁਸੀਂ ਹਰ ਦਿਨ ਸੁਣ ਰਹੇ ਹੋ, ਇਹ ਬੰਦਾ ਮਰਿਆ ਇੰਨਾ, ਇਹ ਬੰਦਾ ਮਰਿਆ। ਕਿੰਨੀ ਸੈਲੀਬ੍ਰਿਟੀਜ਼ ਵੀ ਇਹ ਇਸ ਕਾਰਨ ਐਕਸਪਾਇਰ ਹੋ ਰਹੇ ਨੇ।
ਹੂੰ
ਜੇ ਉਹਨਾਂ ਨੂੰ ਟਾਈਮ ਸਿਰ ਇੱਕ ਸੀ ਪੀ ਆਰ ਮਿਲ ਜਾਂਦਾ ਤਾਂ ਉਹਨੂੰ ਬਚਾਇਆ ਜਾ ਸਕਦਾ ਸੀ। ਅਤੇ ਇਹੀ ਕਾਰਨ ਹੈ ਅਸੀਂ ਇਹ ਇਨੀਸ਼ੀਏਟਿਵ ਲਿੱਤਾ ਹੈ ਕਿ ਅਸੀਂ ਸਾਰਿਆਂ ਨੂੰ ਟ੍ਰੇਨ ਕਰੀਏ, ਅਵੇਅਰਨੈਸ ਫੈਲਾਈਏ ਇੰਡੀਆ 'ਚ, ਤਾਂ ਕਿ ਜਿੰਨਾ ਅਸੀਂ ਅਵੇਅਰਨੈਸ ਦੇਵਾਂਗੇ, ਲੋਕ ਹੋਰ ਇਹਨੂੰ ਸਰਕੂਲੇਟ ਕਰਨਗੇ ਤਾਂ ਬਾਕੀ ਲੋਕ ਵੀ ਅਵੇਅਰ ਹੋਣਗੇ ਇਸ
ਹੂੰ ਇੱਕ ਨਾ ਸਮਾਂ ਹੁੰਦਾ ਸੀ ਜਦੋਂ ਕਿਤੇ ਸੜਕ ਤੇ ਐਕਸੀਡੈਂਟ ਹੋ ਜਾਂਦਾ। ਹੁਣ ਤਾਂ ਹਾਲਾਂਕਿ ਸਰਕਾਰ ਨੇ ਬਹੁਤ ਸੁਖਾਲਾ ਕਰਤਾ, ਸਰਕਾਰ ਨੇ ਬਹੁਤ ਸਾਰੀਆਂ ਕੰਡੀਸ਼ਨਸ ਚੇਂਜ ਕਰਤੀਆਂ, ਖਾਸ ਕਰਕੇ ਪੁਲਿਸ ਵਾਲੇ ਮਾਮਲੇ ਨੂੰ ਲੈ ਕੇ। ਪਹਿਲਾਂ ਲੋਕ ਰੋਡ ਤੇ ਐਕਸੀਡੈਂਟ ਹੋਇਆ ਤੇ ਉਸ ਨੂੰ ਬੰਦੇ ਨੂੰ ਚੱਕਣ ਤੋਂ ਡਰਦੇ ਸੀ ਵੀ ਇਹਨੂੰ ਚੁੱਕੋ ਨਾ ਯਾਰ, ਐਵੇਂ ਕੋਈ ਥਾਣੇ ਕਚਹਿਰੀਆਂ ਦੇ ਵਿੱਚ ਆਪਣੇ ਚੱਕਰ ਪੈ ਜਾਣਾ, ਆਪਣੇ ਤੇ ਡਾਊਟ ਆ ਜਾਣਾ ਵੀ ਇਹਨੇ ਨਾ ਕੀਤਾ ਹੋਵੇ।
ਹੂੰ ਸਾਡੇ ਘਰ।
ਇਹ ਇਹ ਧਾਰਨਾ ਹੁਣ ਪਹਿਲਾਂ ਨਾਲੋਂ ਬਹੁਤ ਚੇਂਜ ਹੋ ਗਈ ਆ ਲੋਕਾਂ ਦੀ।
ਯੈਸ ਯੈਸ, ਇਹ ਚੇਂਜ ਹੋਈਆਂ ਨੇ, ਇਹ ਥੋੜ੍ਹੀ ਅਵੇਅਰਨੈਸ ਵੀ ਆ ਗਈ ਹੈ, ਥੋੜ੍ਹੀ ਗਾਈਡਲਾਈਨਸ ਵੀ ਚੇਂਜ ਹੋਈਆਂ ਨੇ।
ਹੂੰ
ਸਾਡੀ ਪੁਲਿਸ ਦੀ ਜਿਹੜੀ ਇਨਕੁਆਇਰੀ ਹੈ, ਇਹ ਚੀਜ਼ਾਂ ਥੋੜ੍ਹੀ ਪਹਿਲਾਂ ਕਾਫੀ ਸਖਤ ਹੁੰਦੀਆਂ ਸੀ, ਉਹ ਵੀ ਥੋੜ੍ਹਾ ਚੇਂਜਿਸ ਆਏ ਨੇ।
ਹੂੰ
ਲੋਕਾਂ ਨੂੰ ਪਤਾ ਵੀ ਲੱਗਿਆ ਕਿ ਹਾਂ, ਇਹ ਜਸਟ ਹੈਲਪ ਲਈ ਹੈਗਾ, ਇਹ ਸਾਡੇ ਉੱਤੇ ਗੱਲ ਨਹੀਂ ਆਏਗੀ। ਕਾਫੀ ਲੋਕ ਕਾਫੀ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਇਸ ਚੀਜ਼ 'ਤੇ। ਕਾਫੀ ਸਾਨੂੰ ਜਿਹੜੀ ਕਾਲ ਆਉਂਦੀ ਹੈ ਕਈ ਵਾਰ ਪਤਾ, ਮਤਲਬ ਜਦ ਅਸੀਂ ਫੀਡਬੈਕ ਲੈਂਦੇ ਹਾਂ, ਸਾਨੂੰ ਪਤਾ ਲੱਗਦਾ ਕਿ ਇਹ ਜਸਟ ਰੋਡ ਸਾਈਡ ਕੋਈ ਬੰਦਾ ਜਾ ਰਿਹਾ ਸੀ, ਉਹਨੇ ਕਾਲ ਕੀਤਾ, not a relative, not a family member.
ਜੀ ਹੂੰ
ਸਾਨੂੰ ਇਹ ਗੱਲ ਜਾਣ ਕੇ ਬੜੀ ਖੁਸ਼ੀ ਹੁੰਦੀ ਹੈ ਕਿ ਅੱਜ ਕੱਲ੍ਹ ਸਾਰੇ ਕਾਫੀ ਇਨੀਸ਼ੀਏਟਿਵ ਲੈ ਰਹੇ ਇਸ ਚੀਜ਼ ਨੂੰ।
ਕਈ ਵਾਰੀ ਨਾ ਜਦੋਂ ਐਕਸੀਡੈਂਟ ਹੁੰਦਾ, ਬਹੁਤ ਮੇਜਰ ਐਕਸੀਡੈਂਟ ਹੁੰਦਾ, ਮੇਜਰ ਇੰਜਰੀਜ਼ ਹੁੰਦੀਆਂ ਨੇ, ਹੈਡ ਇੰਜਰੀ ਹੁੰਦੀ ਹੈ ਜਾਂ ਹੋਰ, ਔਰ ਉਸ ਪੇਸ਼ੈਂਟ ਨੂੰ ਕਿਸੇ ਵੱਡੇ ਹਸਪੀਟਲ ਦੀ ਲੋੜ ਹੁੰਦੀ ਆ, ਔਰ ਜਿੱਥੇ ਉਹ ਐਕਸੀਡੈਂਟ ਹੋਇਆ ਮੰਨ ਲਓ ਉੱਥੇ ਉਸ ਲੈਵਲ ਦਾ ਵੱਡਾ ਹਸਪੀਟਲ ਕੋਈ ਗੌਰਮੈਂਟ ਹਸਪੀਟਲ ਨਹੀਂ ਹੈ, ਮੰਨ ਲਓ ਕਿ ਲੋਕਲ ਟਾਊਨ ਦੇ ਵਿੱਚ ਹੋਇਆ, ਤਾਂ ਹੋ ਸਕਦਾ ਵੱਡੇ ਹਸਪੀਟਲ ਤੱਕ ਜਾਣ ਦਾ ਸਮਾਂ ਲੱਗੇ।
ਹੂੰ
ਇਸ ਚੀਜ਼ ਨੂੰ ਕਿਵੇਂ ਵੈਰੀਫਾਈ ਕੀਤਾ ਜਾਂਦਾ? ਈ ਐਮ ਟੀ ਨਹੀਂ ਕਰਨਾ ਹੁੰਦਾ ਵੀ ਉਹਨੂੰ ਆਪਾਂ ਲੋਕਲ ਜਿਹੜਾ ਟਾਊਨ ਦੇ ਵਿੱਚ ਛੋਟਾ ਹਸਪੀਟਲ ਆ ਉੱਥੇ ਲੈ ਕੇ ਜਾਈਏ ਜਾਂ ਡਾਇਰੈਕਟ ਉੱਥੇ ਲੈ ਕੇ ਜਾਈਏ ਵੱਡੇ ਹਸਪੀਟਲ 'ਚ?
ਲਾਈਕ I told you ਕਿ ਸਾਡੇ ਕੋਲ ਬੀ ਐਲ ਐਸ ਵੀ ਹੈਗਾ ਅਤੇ ਏ ਐਲ ਐਸ ਵੀ ਹੈਗਾ।
ਜੀ ਜੀ
ਕੋਈ ਪੇਸ਼ੈਂਟ ਕਾਫੀ ਕ੍ਰਿਟੀਕਲ ਹੈਗਾ, ਇਹ ਈ ਐਮ ਟੀ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ, ਕੌਣ ਕ੍ਰਿਟੀਕਲ ਹੈ, ਕਿੰਨਾ ਕ੍ਰਿਟੀਕਲ ਹੈ, ਕੀ ਟਰੀਟਮੈਂਟ ਦੀ ਲੋੜ ਹੈ।
ਹੂੰ ਹੂੰ ਜੀ
ਜੇ ਕੇਸ ਜ਼ਿਆਦਾ ਕ੍ਰਿਟੀਕਲ ਹੈ, ਬਹੁਤ ਤੁਹਾਨੂੰ ਲੱਗ ਰਿਹਾ ਕਿ ਹਾਂ ਪੇਸ਼ੈਂਟ ਦਾ ਸਰਵਾਈਵਲ ਰੇਟ ਬਹੁਤ ਘੱਟ ਹੈ, ਅਸੀਂ ਏ ਐਲ ਐਸ ਦਾ ਸਪੋਰਟ ਲੈ ਲੈਂਦੇ ਆ।
ਹੂੰ
ਉਹਦੇ ਵਿੱਚ ਸਾਡੇ ਕੋਲ ਡਾਕਟਰਸ ਵੀ ਅਵੇਲੇਬਲ ਹੁੰਦੇ ਆ, ਸਾਡੇ ਈ ਐਮ ਟੀਜ਼ ਵੀ ਹੁੰਦੇ ਹੈ।
ਜੀ
ਉਹ ਪ੍ਰਾਇਮਰੀ ਟਰੀਟਮੈਂਟ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਐਂਬੂਲੈਂਸ ਦੇ ਅੰਦਰ ਹੀ ਮਿਲ ਜਾਵੇ ਐਂਡ ਜਲਦ ਤੋਂ ਜਲਦ ਅਸੀਂ ਟਰਾਈ ਕਰਦੇ ਕਿ ਉਸੀ ਹੋਸਪਿਟਲ ਲੈ ਕੇ ਜਾਈਏ ਤਾਂ ਕਿ ਜਿੱਥੇ ਉਹਨੂੰ ਉਸ ਚੀਜ਼ ਦੀ ਨਹੀਂ, ਪ੍ਰਾਇਮਰੀ 'ਚ ਜਸਟ ਅਸੀਂ ਟਾਈਮ ਦੇ ਸਕਦੇ, ਸਮਾਂ ਦੇ ਸਕਦੇ, ਉਹ ਬੀ ਐਲ ਐਸ ਵੀ ਸਾਡੇ ਕਰ ਲੈਂਦੇ ਹੈ।
ਪ੍ਰਾਇਮਰੀ। ਹੂੰ
ਜਦ ਕੋਈ ਪੇਸ਼ੈਂਟ ਬਹੁਤ ਹੀ ਕ੍ਰਿਟੀਕਲ ਹੈ, ਉਹਨੂੰ ਬਹੁਤ ਜ਼ਿਆਦਾ ਟਰੀਟਮੈਂਟ ਦੀ ਲੋੜ ਹੈ ਪੇਸ਼ੈਂਟ, ਉਸ ਟਾਈਮ ਅਸੀਂ ਏ ਐਲ ਐਸ ਦੀ ਸਪੋਰਟ ਲੈ ਕੇ ਉਹਨੂੰ ਵੱਡੇ ਹੋਸਪਿਟਲ, ਜਿੱਥੇ ਸਾਰੀ ਫੈਸਿਲਿਟੀ, ਮਲਟੀ ਸਪੈਸ਼ਲਿਟੀ ਹੋਸਪਿਟਲ ਹੈ, ਉੱਧਰ ਜਾ ਕੇ ਡਰੋਪ ਕਰਦੇ ਹੈ ਤਾਂ ਕਿ ਉਹਦਾ ਟਾਈਮ ਬਚੇ।
ਜੀ ਹੂੰ
ਕਿਉਂਕਿ ਜੇ ਅਸੀਂ ਪ੍ਰਾਇਮਰੀ ਹੋਸਪਿਟਲ ਲੈ ਗਏ, ਉੱਥੇ ਟਰੀਟਮੈਂਟ ਹੋਣਾ ਨਹੀਂ, ਸਾਡਾ ਟਾਈਮ ਵੇਸਟ ਹੋਏਗਾ। ਅਸੀਂ ਉੱਧਰ ਲੈ ਕੇ ਗਏ, ਉੱਥੇ ਪੁੱਛਿਆ, ਨਹੀਂ ਟਰੀਟਮੈਂਟ ਹੈ। ਫਿਰ ਅਸੀਂ ਦੂਜੇ ਹੋਸਪਿਟਲ ਲੈ ਕੇ ਗਏ, ਉੱਧਰ ਵੀ ਨਹੀਂ ਹੈ ਫੈਸਿਲਿਟੀ ਅਵੇਲੇਬਲ।
ਹੂੰ
ਸਾਡੇ ਕੋਲ ਪੂਰਾ ਇਹ ਮੈਪ ਹੈਗਾ ਕਿੱਥੇ ਕਿੱਥੇ ਕਿਹੜੇ ਹੋਸਪਿਟਲ ਹੈ।
ਜੀ
ਅਕੋਰਡਿੰਗ ਟੂ that ਅਸੀਂ ਲੋਕੇਸ਼ਨ ਦੇ ਅਕੋਰਡਿੰਗ ਉਹ ਫਾਈਂਡ ਆਊਟ ਕਰਦੇ ਹੈ ਅਤੇ ਪੇਸ਼ੈਂਟ ਨੂੰ ਟਰਾਈ ਕਰਦੇ ਹੈ ਕਿ ਉਸ ਹੋਸਪਿਟਲ ਲੈ ਕੇ ਜਾਈਏ ਜਿੱਥੇ ਉਹਨੂੰ ਪ੍ਰੋਪਰ ਫੈਸਿਲਿਟੀ ਮਿਲ ਸਕੇ।
ਤਿੰਨ ਸੌ ਛਪੰਜਾ ਤੁਸੀਂ ਦੱਸਿਆ ਸੀਗਾ ਐਂਬੂਲੈਂਸਸ ਨੇ।
ਯਾ ਹਾਂਜੀ ਹਾਂਜੀ ਹੂੰ
ਅਕੋਰਡਿੰਗ ਟੂ ਪੰਜਾਬ, ਪੰਜਾਬ ਬਹੁਤ ਵੱਡਾ ਹੈ, ਤੁਸੀਂ ਪੂਰੇ ਰੀਜਨ ਨੂੰ ਦੇਖਦੇ ਹੋ, ਬਹੁਤ ਨੇ ਜਾਂ ਹਲੇ ਹੋਰ ਜ਼ਰੂਰਤ ਹੈ?
ਹਾਂਜੀ। ਅਸੀਂ ਟਰਾਈ ਕਰ ਰਹੇ ਹੈ।
ਹੂੰ
ਫਿਲਹਾਲ ਹੁਣੇ ਹੀ ਜਸਟ ਕੁਝ ਐਂਬੂਲੈਂਸ ਐਡ ਹੋਏ ਸੀ।
ਜੀ।
ਪਹਿਲਾਂ ਤਾਂ ਸਿਰਫ ਦੋ ਸੌ ਪੱਚੀ ਸੀਗੇ, ਹੁਣ ਹੋਰ ਐਡ ਕਰਕੇ ਹੁਣ ਟੋਟਲ ਤਿੰਨ ਸੌ ਛਪੰਜਾ ਹੋਏ ਨੇ ਅਤੇ ਜਿੰਨਾ ਜ਼ਿਆਦਾ ਹੋਏਗਾ, ਉਨੀ ਅਸੀਂ ਲੋਕਾਂ ਦੀ ਸੇਵਾ ਕਰ ਪਾਵਾਂਗੇ।
ਜੀ।
ਕੋਸ਼ਿਸ਼ ਤਾਂ ਇਹੀ ਹੈ ਕਿ ਜਿੰਨਾ ਨੰਬਰ ਵਧੇ, ਉਨੀ ਵਧੀਆ ਗੱਲ ਹੈ, ਬਟ ਹੁਣੇ ਅਸੀਂ ਟਰਾਈ ਕਰ ਰਹੇ ਕਿ ਜਿੰਨਾ ਹੈ ਉਹਦੇ ਵਿੱਚ ਹੀ ਜਿੰਨਾ ਹੋ ਸਕੇ ਪੋਸੀਬਲ, ਉਨਾ ਪੂਰਾ ਕੋਸ਼ਿਸ਼ ਹੈ।
ਹੂੰ। ਕਿਉਂਕਿ ਮੈਨੂੰ ਲੱਗਦਾ ਵੀ ਪੰਜਾਬ ਦੇ ਹਰ ਪਿੰਡ, ਹਰ ਕਸਬੇ ਦੀ ਮੇਜਰ ਔਰ ਬੇਸਿਕ ਨੀਡ ਹੈ ਐਂਬੂਲੈਂਸ। ਬਹੁਤ ਸਾਰੇ ਐਨ ਆਰ ਆਈਜ਼ ਜਾਂ ਬਹੁਤ ਸਾਰੇ ਐਨ ਜੀ ਓਜ਼ ਹੈਗੇ ਨੇ ਜਿਨ੍ਹਾਂ ਨੇ ਆਪਣੇ ਖਰਚੇ ਤੇ ਪਿੰਡ ਲੈਵਲ ਤੇ ਵੀ ਛੋਟੀਆਂ-ਛੋਟੀਆਂ ਵੈਨਸ, ਐਂਬੂਲੈਂਸ ਬਣਾ ਕੇ ਪਿੰਡਾਂ 'ਚ ਖੜਾ ਰੱਖੀਆਂ ਵੀ ਕੋਈ ਵੀ ਐਕਸੀਡੈਂਟ ਹੁੰਦਾ ਜਾਂ ਕਿਸੇ ਪ੍ਰੈਗਨੈਂਟ ਲੇਡੀ ਨੂੰ ਜ਼ਰੂਰਤ ਹੈ ਰਾਤ ਬਰਾਤੇ ਜਾਣਾ, ਤਾਂ ਉਹ ਉਹ ਸਰਵਿਸ ਦਿੰਦੇ ਨੇ।
ਯੈਸ। ਹੂੰ ਹੂੰ
ਤਾਂ ਪੰਜਾਬ ਤਾਂ ਬਹੁਤ ਵੱਡਾ ਇੱਕ ਖੇਤਰ ਹੈ, ਤਾਂ ਮੇਰੇ ਖਿਆਲ ਦੇ ਵਿੱਚ ਗੌਰਮੈਂਟ ਨੂੰ ਹੁਣ ਹੋਰ ਸੋਚਣਾ ਚਾਹੀਦਾ, ਇਸ ਪਾਸੇ ਆਉਣਾ ਚਾਹੀਦਾ।
ਯੈਸ ਯੈਸ ਡੈਫੀਨੇਟਲੀ, ਬਟ ਉਹੀ ਕੋਸ਼ਿਸ਼ ਹੈ, ਜਿੰਨਾ ਹੈਗਾ ਉਨੇ 'ਚ ਹੀ ਕੋਸ਼ਿਸ਼ ਹੈ ਕਿ ਪੂਰੀ ਸੇਵਾ ਦੇ ਸਕੀਏ।
ਹੂੰ।
ਈਵਨ ਅਸੀਂ ਈ ਐਮ ਟੀ ਨੂੰ ਟ੍ਰੇਨ ਵੀ ਕਰਦੇ ਹਾਂ, ਜੇ ਡਿਲੀਵਰੀ ਦਾ ਕੋਈ ਕੇਸ ਹੈ on ambulance also we try to assist the patient for the delivery also, ਕਿ ਡਿਲੀਵਰੀ ਵੀ ਐਂਬੂਲੈਂਸ ਦੇ ਵਿੱਚ ਜੇ ਹੋਣ ਵਾਲੀ ਹੈ, ਈ ਐਮ ਟੀ ਉਹਦੇ ਲਈ ਵੀ ਟ੍ਰੇਨ ਹੈ ਕਿ ਡਿਲੀਵਰੀ ਕਰਵਾ ਪਾਏ।
ਜੀ। ਜੀ। ਚਲੋ, ਸਾਨੂੰ ਉਮੀਦ ਆ ਵੀ ਜਦੋਂ ਨੈਕਸਟ ਟਾਈਮ ਸਾਲ ਦੋ ਸਾਲ ਬਾਅਦ ਦੁਬਾਰਾ ਆਪਾਂ ਇਸ ਤਰ੍ਹਾਂ ਪੋਡਕਾਸਟ ਕਰਾਂਗੇ ਜਾਂ ਤੁਸੀਂ ਇੱਥੇ ਟ੍ਰੇਨਿੰਗ ਲਈ ਆਓਗੇ, ਤਾਂ ਉਦੋਂ ਤੱਕ ਜਿਹੜੀ ਹੈ ਐਂਬੂਲੈਂਸਸ ਦੀ ਗਿਣਤੀ ਵੱਧ ਜਾਏਗੀ ਤੁਹਾਡੀ ਅਗਵਾਈ ਦੇ ਵਿੱਚ।
ਨੰਬਰ ਵੱਧ ਜਾਏਗੀ, ਹਾਂਜੀ,
ਚਲੋ, ਕੋਈ ਹੋਰ ਖਾਸ ਗੱਲ ਜਿਹੜੀ ਮੇਰੇ ਤੋਂ ਪੁੱਛਣ ਤੋਂ ਰਹਿ ਗਈ ਹੋਵੇ ਐਂਬੂਲੈਂਸ ਦੇ ਰਿਗਾਰਡਿੰਗ ਜਾਂ ਇਹਨਾਂ ਸੇਵਾਵਾਂ ਦੇ ਰਿਗਾਰਡਿੰਗ ਤੁਸੀਂ ਕਹਿਣੀ ਚਾਹੁੰਦੇ ਹੋਵੋ?
ਡੈਫੀਨੇਟਲੀ। ਮੇਰਾ ਤਾਂ ਬਸ ਇਹੀ ਹੈ ਕਿ ਅਸੀਂ ਜਿਹੜੀ ਟ੍ਰੇਨਿੰਗ ਹੁਣੇ ਦੇ ਰਹੇ ਹੈ, ਜਿੰਨਾ ਵੱਧ ਤੋਂ ਵੱਧ ਇਹ ਸਰਕੂਲੇਟ ਹੋਵੇ, ਉਨਾ ਹੀ ਸਾਨੂੰ ਹੀ ਫਾਇਦਾ ਹੈ, ਅਸੀਂ ਲੋਕਾਂ ਦੀ ਜਾਨ ਬਚਾ ਸਕਦੇ ਉਹਦੇ ਨਾਲ।
ਜੀ। ਜੀ। ਜੀ।
ਜੇ ਤੁਸੀਂ ਸੋਚੋਗੇ ਕਿ ਨਹੀਂ, ਇਹ ਸਾਡਾ ਫੈਮਿਲੀ ਮੈਂਬਰ ਨਹੀਂ, ਅਸੀਂ ਕਿਉਂ ਟੱਚ ਕਰੀਏ, ਕਿਉਂ ਕੁਝ ਕਰੀਏ, ਕਿਉਂ ਇੱਕ ਸੌ ਅੱਠ ਨੂੰ ਬੁਲਾਈਏ, ਸਾਡਾ ਕੀ ਹੈ, ਇਹਦੇ ਨਾਲ ਪੇਸ਼ੈਂਟ ਦਾ ਜਿਹੜਾ ਮੋਰਟੈਲਿਟੀ ਰੇਟ ਹੈ ਉਹ ਵੱਧਦਾ ਜਾਏਗਾ, ਇੰਡੀਆ ਦੀ ਜਿਹੜੀ ਮੋਰਟੈਲਿਟੀ ਰੇਟ ਹੈ ਉਹ ਵੱਧਦੀ ਜਾਏਗੀ।
ਹੂੰ। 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 ਜੀ।
ਅਤੇ ਕੋਸ਼ਿਸ਼ ਸਾਡੀ ਇਹ ਹੈ ਕਿ ਜਿੰਨੀ ਸੇਵਾ ਅਸੀਂ ਕਰ ਪਾਈਏ, ਜਿੰਨਾ ਲੋਕਾਂ ਨੂੰ ਮੈਂ ਫੈਸਿਲਿਟੀ ਦੇ ਪਾਈਏ, ਉਨਾ ਹੀ ਵਧੀਆ ਹੈ।
ਬਿਲਕੁਲ। ਹੂੰ।
ਇਹ ਤਦ ਹੀ ਹੋ ਸਕਦਾ ਜਦ ਸਾਨੂੰ ਕਾਲ ਆਏਗੀ, ਸਾਨੂੰ ਕੋਈ ਇਨਫੋਰਮੇਸ਼ਨ ਮਿਲੇਗੀ, ਤਾਂ ਹੀ ਅਸੀਂ ਇਨੀਸ਼ੀਏਟਿਵ ਲੈ ਪਾਵਾਂਗੇ।
ਜੀ।
ਤਾਂ ਸਾਨੂੰ ਇਹ ਹੈ ਕਿ ਜਿਹੜੇ ਆਮ ਪਬਲਿਕ ਹੈ ਉਹ ਇਹ ਇਨੀਸ਼ੀਏਟਿਵ ਜ਼ਰੂਰ ਲੈਣ, ਤਾਂ ਕਿ ਅਸੀਂ ਉਹਨਾਂ ਨਾਲ ਮਿਲ ਕੇ ਇਹ ਸਭ ਨੂੰ ਬਚਾ ਸਕੀਏ।
ਜੀ, ਡਾਕਟਰ ਨੇਹਾ ਜੀ, ਤੁਸੀਂ ਅੱਜ ਆਏ, ਬਹੁਤ ਅਹਿਮ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ, ਬਹੁਤ ਸ਼ੁਕਰੀਆ ਜੀ, thank you.
Thank you so much.